ਮਹਾਰਿਸ਼ੀ ਬਾਲਮੀਕ ਗੁਰੂ ਰਵਿਦਾਸ ਯੁਵਾ ਏਕਤਾ ਮਹਾਸਭਾ ਨੇ ਸ਼ਨੀਵਾਰ ਨੂੰ ਗੋਂਦਪੁਰ ਜੈਚੰਦ ਅਤੇ ਈਸਪੁਰ ਅਤੇ ਬਾਹਰ ਭੇਜਣ ਵਾਲੇ ਏਜੰਟਾਂ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਇਹ ਰੈਲੀ ਐਮਸੀ ਪਾਰਕ ਤੋਂ ਨਵੇਂ ਬੱਸ ਸਟੈਂਡ ਰਾਹੀਂ ਡੀਸੀ ਦਫ਼ਤਰ ਤੱਕ ਹੋਈ ਅਤੇ ਕਾਂਗਰਸ ਪਾਰਟੀ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ।
ਪਾਪੀ ਹੈ। ਅਸੀਂ ਜ਼ੁਲਮ ਸਹਿੰਦੇ, ਅਸੀਂ ਮਹਾਪਾਪੀ ਹੈ। ਸਾਨੂੰ ਇਕੱਠੇ ਹੋਣਾ ਚਾਹੀਦਾ, ਸਾਨੂੰ ਆਵਾਜ਼ ਚੱਕਣੀ ਚਾਹੀਦੀ। ਪ੍ਰਸ਼ਾਸਨ ਨੂੰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡੀ ਸੁਣਵਾਈ ਕੀਤੀ ਜਾਵੇ।
ਮਹਾਸਭਾ ਦਾ ਕਹਿਣਾ ਹੈ ਕਿ ਕਾਂਗਰਸ ਸਰਕਾਰ ਜ਼ਿਲ੍ਹੇ ਵਿੱਚ ਵਾਪਰੇ ਸਾਰੇ ਅੱਤਿਆਚਾਰਾਂ ਦੇ ਦੋਸ਼ੀਆਂ ਨੂੰ ਬਚਾਉਣ ਲੱਗੀ ਹੋਈ ਹੈ, ਇਸ ਲਈ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਅਠਾਰਾਂ ਜੂਨ ਨੂੰ ਗੋਂਦਪੁਰ ਜੈਚੰਦ 'ਚ ਇੱਕ ਨਾਬਾਲਗ ਬੱਚੇ ਦੀ ਲਾਸ਼ ਦਰੱਖਤ ਨਾਲ ਲਟਕਦੀ ਮਿਲੀ ਸੀ, ਜਿਸ ਤੇ ਲੜਕੇ ਦੇ ਮਾਪਿਆਂ ਨੇ ਕਤਲ ਦਾ ਸ਼ੱਕ ਜਤਾਇਆ ਸੀ, ਪਰ ਪੁਲਿਸ ਇਸ ਨੂੰ ਖੁਦਕੁਸ਼ੀ ਦਾ ਮਾਮਲਾ ਦੱਸ ਰਹੀ ਹੈ। ਮਹਾਸਭਾ ਨੇ।
ਪਹਿਲਾਂ ਮੈਂ ਸਾਰੇ ਪੱਤਰਕਾਰਾਂ ਭਾਈਆਂ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਸਾਡੀ ਆਵਾਜ਼ ਤੁਸੀਂ ਸਰਕਾਰਾਂ ਪ੍ਰਸ਼ਾਸਨ ਤੱਕ ਪਹੁੰਚਾਉਣੀ ਹੈ। ਪ੍ਰਦਰਸ਼ਨ ਦਾ ਮਤਲਬ ਇੱਕ ਗੋਂਦਪੁਰ ਅੱਜ ਤੋਂ ਮੇਰੇ ਹਿਸਾਬ ਨਾਲ ਅਠਾਰਾਂ, ਪਿਛਲੇ ਮਹੀਨੇ ਦਾ ਅਠਾਰਾਂ ਤਰੀਕ ਨੂੰ ਬੱਚੇ ਦੀ ਹੱਤਿਆ ਹੋਈ ਸੀ, ਮਹੀਨਾ ਹੋ ਚੱਲਿਆ ਤੇ ਪੁਲਿਸ ਕੋ ਬਾਰ-ਬਾਰ, ਐਸਪੀ ਸਾਹਿਬ ਕੋ ਮੈਂ ਬਾਰ-ਬਾਰ ਜਾ ਜਾ ਕੇ ਕਹਿ ਰਿਹਾ ਕਿ ਕੋਲ ਰਿਕਾਰਡ ਕੱਢੋ, ਜਿਹਦੇ ਪਰ ਉਹਨੂੰ ਧਮਕੀ ਆਈ ਸੀ। ਸਾਡਾ ਪਹਿਲਾਂ ਛੇ ਤਰੀਕ ਨੂੰ ਧਰਨਾ ਨਿਸ਼ਚਿਤ ਹੋਇਆ ਤਾਂ ਉੱਥੇ ਡਿਪਟੀ ਸੀਐਮ ਪਹੁੰਚੇ ਤੇ ਉੱਥੇ ਧਰਨਾ ਕੈਂਸਲ ਕਰਵਾ ਦਿੱਤਾ ਗਿਆ ਦਾ। ਫਿਰ ਸਾਨੂੰ ਫਿਰ ਫੈਮਿਲੀ ਮਿਲੀ ਕਿ ਸਾਨੂੰ ਇਨਸਾਫ ਨਹੀਂ ਮਿਲਿਆ। ਅੱਜ ਸੜਕਾਂ ਉੱਤਰਨੇ ਕਰਕੇ ਇੱਕ ਗੋਂਦਪੁਰ ਦੇ ਕੇਸ ਕਰਕੇ ਆਪਾਂ ਉਤਰੇ ਆ, ਜਿਹੜਾ ਇੱਕ ਈਸਪੁਰ ਬੜੀ ਮਾੜੀ ਘਟਨਾ ਕੀਤੀ ਗਈ ਹੈ ਡਰਾਈਵਰ ਵੱਲੋਂ। ਉਸ ਮੁੰਡੇ ਨੂੰ ਸਰਕਾਰ ਵੱਲੋਂ ਮੇਰੇ ਹਿਸਾਬ ਨਾਲ ਵੀਹ ਹਜ਼ਾਰ ਰੁਪਏ ਮਿਲਿਆ ਵਾ। ਵੀਹ ਹਜ਼ਾਰ ਬਹੁਤ ਘੱਟ ਹੈ, ਕਿਉਂਕਿ ਪੀਜੀਆਈ 'ਚ ਇੰਨੇ ਪੈਸੇ ਲੱਗਣੇ ਉਹਦੇ ਬੱਚੇ ਦੇ, ਕਿ ਆਪਾਂ ਸਰਕਾਰ ਨੂੰ ਮੰਗ ਕਰਦੇ ਹਾਂ ਘੱਟੋ ਘੱਟ ਲੱਖ ਡੇਢ ਲੱਖ ਰੁਪਏ ਨੂੰ ਸਹਾਇਤਾ ਦਿੱਤੀ ਜਾਵੇ, ਜਿਹੜੇ ਘਰ ਇੰਨਾ ਗਰੀਬ ਫੈਮਿਲੀ, ਆਪਾਂ ਉਹਦੇ ਘਰ ਵੀ ਜਾ ਕੇ ਆਏ। ਤੇ ਤੀਸਰਾ ਮੁੱਦਾ ਸਾਡਾ ਏਜੰਟ ਦਾ ਹੈ। ਏਜੰਟ ਨੇ ਸਾਨੂੰ ਕਾਲ ਦਿੱਤੀ ਸੀ ਬਾਰਾਂ ਤਰੀਕ ਦੀ ਕਿ ਬਾਰਾਂ ਤਰੀਕ ਤੋਂ ਬਾਅਦ ਤੁਹਾਡਾ ਬੱਚਾ ਆ ਜਾਣਾ। ਤੇ ਜਿਹੜੇ ਕਬੂਤਰਬਾਜ਼ ਜਿਹੜੇ ਬੈਠੇ ਹੋਏ ਆ ਬਾਹਰ, ਕਾਫੀ ਮੁੰਡੇ ਭੇਜੇ ਹੋਏ ਆ, ਤੇ ਮੇਰੇ ਬਾਹਰਲੇ ਰਾਹੁਲ ਜਿਹੜਾ ਏਜੰਟ ਹੈ, ਚੰਡੀਗੜ੍ਹ ਦੀ ਪੁਲਿਸ ਨੇ ਹਾਲੇ ਤੱਕ ਕੋਈ ਅਰੈਸਟ ਨਹੀਂ ਕੀਤਾ ਗਿਆ ਵਾ। ਤਾਂ ਉਹਨਾਂ ਮੇਰੀ ਏਜੰਟ ਨਾਲ ਮੈਨੂੰ ਫੋਨ ਆਉਂਦਾ, ਕਹਿੰਦਾ ਭਾਈ ਧਰਨਾ ਪ੍ਰਦਰਸ਼ਨ ਨਾ ਕਰਿਓ, ਬੱਚਾ ਆ ਜਾਣਾ ਵੀਹ ਤਰੀਕ। ਵੀਹ ਤੋਂ ਬਾਅਦ ਕੱਲ੍ਹ ਫੋਨ ਆਉਂਦਾ ਹੈ, ਭਾਈ ਧਰਨਾ ਪ੍ਰਦਰਸ਼ਨ ਨਾ ਕਰਿਓ, ਅਗਲੇ ਮਹੀਨੇ ਤੱਕ ਆਉਣਾ ਹੈ। ਕਿ ਡੇਟਾ ਡੇਟਾ ਪਾਇਆ ਕਰਦੇ, ਪੁਲਿਸ ਪ੍ਰਸ਼ਾਸਨ ਵੀ ਚੁੱਪ ਬੈਠਾ ਕਿਤੇ ਨਾ ਕਿਤੇ। ਇਹ ਵਿੱਚ ਮੈਨੂੰ ਸੁਣਨੇ 'ਚ ਮਿਲਿਆ ਕਰਾ ਸਰਕਾਰ ਦਾ ਹੱਥ ਪੂਰਾ ਇਨਵੋਲਵ ਹੈ ਇਹਦੇ ਵਿੱਚ, ਜਿਹਨੂੰ ਬਚਾਉਣ ਵਿੱਚ ਲੱਗੇ ਹੋਏ ਆ।
ਅਗਰ ਹਲੇ ਵੀ ਤੁਹਾਡੀ ਡਿਮਾਂਡ ਪੂਰੀਆਂ ਨਹੀਂ ਹੁੰਦੀਆਂ, ਅਗਲੀ ਕੀ ਕਾਰਵਾਈ ਰਹੇਗੀ?
ਜੇ ਨਾ ਹੁੰਦਾ ਹੋਇਆ ਤਾਂ ਆਪਾਂ ਫਿਰ ਮੇਨ ਮੇਰਾ ਬੜੇ ਲੈਵਲ ਵਿੱਚ ਸੜਕਾਂ 'ਤੇ ਬੈਠਾਂਗੇ, ਪਰ ਪੂਰੀ ਸੜਕ ਬੈਠਾਂਗੇ, ਕੋਈ ਗੱਡੀ ਨਹੀਂ ਨਿਕਲਣ ਦੇਵਾਂਗੇ। ਉਹ ਹਫਤੇ ਦਾ ਟਾਈਮ ਹੈ ਸਰਕਾਰ ਔਰ ਪ੍ਰਸ਼ਾਸਨ ਨੂੰ। ਆਪਾਂ ਕਹਿੰਦੇ ਬੱਚੇ ਦੀ ਕੋਲ ਸਟੋਰੀ ਕੱਢੀ ਜਾਵੇ, ਜਿਹੜਾ ਸਾਰੇ ਲੋਕਾਂ ਨੂੰ ਪਤਾ ਲੱਗੇ ਕਿ ਇਹਨਾਂ ਨੇ ਧਮਕੀ ਦਿੱਤੀ ਸੀ, ਕਿਹਨੇ ਬੱਚੇ ਨੂੰ ਧਮਕੀ ਦਿੱਤੀ ਸੀ, ਕਿਹੜਾ ਛੇ ਵਿੱਚ ਡੰਪ ਲੋਕੇਸ਼ਨ ਪਤਾ ਲੱਗੇ ਸਾਨੂੰ ਕਿਹੜੇ ਕਿਹੜੇ ਮੌਜੂਦ ਤੇ ਜਿਸ ਟਾਈਮ ਬੱਚਾ ਮਰਿਆ ਸੀ।
ਇਹ ਤਾਂ ਅਸੀਂ ਮੰਗ ਕਰਦੇ ਹਾਂ ਸਰਕਾਰ ਔਰ ਪ੍ਰਸ਼ਾਸਨ ਤੋਂ, ਔਰ ਸਰਕਾਰ ਨੂੰ ਸਖਤ ਚੇਤਾਵਨੀ ਵੀ ਹੈ, ਜੇ ਸਾਡੀ ਮੰਗ ਤੇ ਨਾ ਉਤਰਿਆ ਤਾਂ ਆਪਾਂ ਫਿਰ ਹਾਈਵੇ ਰੈੱਡ ਬੱਤੀ ਚੌਂਕ ਕੋਲ ਬੈਠ ਕੇ ਪੂਰਾ ਬੰਦ ਸਿਸਟਮ ਕੀਤਾ ਜਾਊਗਾ।
ਜ਼ਿਲ੍ਹਾ ਮੈਜਿਸਟਰ ਨੂੰ ਪੱਤਰ ਲਿਖ ਕੇ ਬੱਚੇ ਦੇ ਫੋਨ ਕਾਲ ਡਿਟੇਲ ਦੀ ਜਾਂਚ ਦੀ ਮੰਗ ਕੀਤੀ ਹੈ।
तो आगे वाला भी बोलेगा जी, ये हमारे वाले भी आता है।
ਮਹਾਸਭਾ ਨੇ ਦੋਸ਼ ਲਗਾਇਆ ਹੈ ਕਿ ਜਦੋਂ ਵੀ ਐਸਸੀ ਭਾਈਚਾਰੇ ਦੇ ਅੱਤਿਆਚਾਰ ਹੋਏ ਹਨ ਤਾਂ ਉਹਨਾਂ ਨੂੰ ਇਨਸਾਫ਼ ਲੈਣ ਲਈ ਸੜਕ ਤੇ ਉਤਰਨਾ ਪਿਆ ਹੈ।
ਮੈਡਮ ਜੀ, ਥੋੜਾ ਸਾਈਡ ਹਟੋ।
ਇਹ ਸਰਕਾਰ ਦੀ ਮਿਲੀ ਭੁਗਤ ਹੈ।
वैसे है ना, ऊना में ऊना में शहर में वहाँ पे नीचे बालू गाँव और इसके
ਜੇਕਰ ਇਹ ਕੰਮ ਕਿਸੇ ਵੱਡੇ ਵਿਅਕਤੀ ਨਾਲ ਹੋਇਆ ਹੁੰਦਾ ਤਾਂ ਦੋ ਦਿਨ ਵਿੱਚ ਹੀ ਕੇਸ ਨੂੰ ਹੱਲ ਕੀਤਾ ਜਾਣਾ ਸੀ, ਪਰ ਇਹ ਇੱਕ ਗਰੀਬ ਲਾਚਾਰ ਵਿਅਕਤੀਆਂ ਦਾ ਕੇਸ ਹੈ, ਜਿਸ ਵਿੱਚ ਜ਼ਿਆਦਾ ਦਿਲਚਸਪੀ ਨਹੀਂ ਦਿਖਾਈ ਜਾ ਰਹੀ।
ये मानते नहीं सर, पटवारी को तो बोलना पड़ता है।
ਇਸ ਮੌਕੇ ਤੇ ਏਐਸਪੀ ਸੰਜੀਵ ਭਾਟੀਆ ਨੂੰ ਮੰਗ ਪੱਤਰ ਦਿੱਤਾ ਗਿਆ ਅਤੇ ਉਹਨਾਂ ਨੇ ਕਿਹਾ ਕਿ ਜਲਦੀ ਤੋਂ ਜਲਦੀ ਮੁਲਜ਼ਮਾਂ ਖਿਲਾਫ ਕਾਰਵਾਈ ਕੀਤੀ ਜਾਵੇਗੀ।
ये जिला ये तो हमारी नॉलेज में ये बात है, नहीं, ये तो ऑलरेडी हमारी नॉलेज में बात है, तो इसमें हम कर रहे हैं, हम उसको सुपरवाइज कर रहे हैं, अभी कर रहे हैं, है ना। और हमारी मैं आपको बताऊँ, वो वाली जो है ना, उसका स्विच ऑफ आ रहा है, तो मैंने आज तो टच करो, टच करो। ये कल भी आपने बताया था मामला, वो वाला क्या इलाका है, वो तो आपसे मैंने एक बात देखी आपकी ऊना में ना, ये लेबर एजेंटों के इसमें है ना, मैं आपको बात उससे बोलना चाहता हूँ कि आप इनकी इसमें मत आ सकते तो इसलिए वो लुट रहे हैं आप लोग।
अरे बैठी नहीं नहीं, वो मैं मान लिया, आप सही कह रहे हो।
पहले वेरीफाई तो करो, हर किसी ने दुकान खोली हुई है। नहीं, आप पुलिस से तो करो पहले, पैसे लुटाने से पहले।
नहीं, हर बंदे के मुंह पे थोड़ी ना लिखा है सर कि वो ऐसा निकलेगा बाद में।
नहीं नहीं, पैसे लुटाने से पहले आप हमसे तो मिलो पहले।
नहीं नहीं, आप सही है। वो बैठे किसकी किसकी इच्छा से है, उनके पास लाइसेंस ही नहीं है।
आप क्यों पैसे लुटा रहे हैं? नहीं, वो मैं मानता हूँ, नहीं वो इलीगल है, मैं मानता हूँ, पर इससे पहले आप हमसे तो करो कॉन्टेक्ट। जब आप पैसे लूट जाते हैं तब आप हमारे पास आते हैं। हम तो काम करेंगे अपना, पुलिस तो काम करेगी करेगी, पर आप लोगों से रिक्वेस्ट है, जब भी कोई आपको कोई एजेंट को केस बनाए तो पहले वेरीफाई तो करें आप।
एक ना सर, मेरी रिक्वेस्ट है, जितने भी एजेंट है उनकी वेरीफाई की जाए, जो
हाँ हाँ हाँ,
बिल्कुल।
हाँ।
जो नहीं सही है उनको
और खोल के ਬੈਠਾ ਦੁਕਾਨ, ਉਹਦੇ ਕੋਲ
ਜਿਹੜਾ ਮੈਂ ਜਿਹੜਾ ਮੈਂ
उठाया जाए।
ਲਾਇਸੈਂਸ ਵੀ ਨਹੀਂ ਹੈ ਮਹਿਤਪੁਰ।
ਜੋ ਵੀ ਡਿਟੇਲ ਰੱਖੋ ਆਪਣਾ।
डिटेल रिकॉर्ड बनाई, सिर्फ ऊना में सौ एजेंट बैठा हुआ, सिर्फ सौ के पास लाइसेंस है, बाकी अठानवे बैठे हुए हैं। वो कैसे बैठे हुए हैं, किसकी शह से बैठे हुए हैं?
अनलीगल बैठे हुए हैं वो तो।
कोई दो नंबर काम चल रहा है।
ਮਹਾਸਭਾ ਨੇ ਇੱਕ ਹਫ਼ਤੇ ਦਾ ਸਮਾਂ ਦਿੱਤਾ ਹੈ, ਜੇਕਰ ਕੋਈ ਕਾਰਵਾਈ ਨਾ ਹੋਈ ਤਾਂ ਇੱਕ ਹਫ਼ਤੇ ਬਾਅਦ ਮਹਾਸਭਾ ਤੈਅ ਕਰੇਗਾ।
अब मैंने महतपुर में कई बारी आजादी तक बड़ी आवाज उठाई है, सड़का और मैनेजर और जैसे लड़की और जो उनके माँ बाप है ना, उसके घर वाले हैं, वो पूरा जुए में हार रहा है, ठीक है।
ਉਹਨਾਂ ਨੇ ਦੱਸਿਆ ਕਿ ਜੇਕਰ ਇੱਕ ਹਫ਼ਤੇ ਵਿੱਚ
उसकी वाइफ आई पिछले महीने की, हमारे पास खाने के लिए आटा नहीं है, हमने संस्था की ओर से किया, तो मैंने राजेंद्र से ही बात की थी कि इसको बंद कराया जाए, जो दो नंबर काम कर रहा है, और तक नहीं बंद हुआ।
ਪੁਲਿਸ ਪ੍ਰਸ਼ਾਸਨ ਕੋਈ ਵੀ ਕਾਰਵਾਈ ਨਹੀਂ ਕਰਦੀ ਤਾਂ ਉਹਨਾਂ ਵੱਲੋਂ ਇੱਕ ਤਰੀਕ ਰੱਖੀ ਜਾਏਗੀ ਅਤੇ ਉਸ ਦਿਨ ਉਹ ਊਨਾ ਸ਼ਹਿਰ ਦਾ ਮੁੱਖ ਮਾਰਗ ਨੂੰ ਬੰਦ ਕਰਕੇ ਇੱਕ ਵੱਡਾ ਜਾਮ ਲਗਾਏਗੀ।
महतपुर में देखिए सर, मैंने कितने जुआरी बैठे हुए सुबह से लेकर शाम तक लॉटरी स्टार्ट है।
चलो एनी how, ये
एक मिनट।